ਬਹੁਤ ਧੰਨਵਾਦ ਆ।
ਕੀਤੀ ਆ, ਮੰਨਦੇ ਆ, ਧੰਨਵਾਦ ਆ। ਇੱਥੇ ਸਾਰੀ ਸਫਾਈ ਕਰੀ ਆ ਕਮਾਂਡੋ ਨੇ, ਕਮਾਂਡੋ ਪੁਲਿਸ ਆਈ ਆ ਹਨਾ, ਉਹਨਾਂ ਦਾ ਧੰਨਵਾਦ ਆ।
ਬਹੁਤ ਸੋਹਣੀ ਗੱਲ ਹੈ ਉਹ।
ਪਰ ਸਰਕਾਰ ਕਦੋਂ ਜਾਗੂਗੀ?
ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਵੀ ਆਏ ਸੀ।
ਡੀਐਸਪੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ ਅੱਜ।
ਆਏ ਹਾਂ, ਪਰ ਪਰ ਇਹ ਸਾਡੀ ਵੀਡੀਓ ਤੋਂ ਬਾਅਦ ਹੀ ਕਿਉਂ ਜਾਗੇ? ਪਹਿਲਾਂ ਕਿਉਂ ਨਹੀਂ ਰੇਡਾਂ ਹੋਈਆਂ? ਕਿਉਂਕਿ ਪਹਿਲਾਂ ਜਵਾਕਾਂ ਨੇ ਬਹੁਤ ਚੁੱਪ ਕਰੇ। ਅੱਜ ਸਾਡੀ ਵੀਡੀਓ ਭਾਈ ਦਾ ਮਕਸਦ ਵੀ ਪੂਰਾ ਹੋਇਆ। ਲੋਕ ਕਹਿੰਦੇ ਨੇ ਵੀਡੀਓ ਭਾਈ ਕਰ ਦੇਣਗੇ। ਅੱਜ ਜਵਾਕਾਂ ਨੂੰ ਪੁੱਛੋ ਲੌਂਗੋਵਾਲ ਨੂੰ ਜਾ ਕੇ ਵੀ ਤੁਹਾਡੇ ਜਵਾਕ ਕਿਵੇਂ ਅੱਜ ਮੌਜ ਨਾਲ ਖੇਡ ਕੇ ਆਏ ਸਕੂਲ ਚ। ਉਹਨਾਂ ਦੇ ਜਵਾਕਾਂ ਨੂੰ, ਉਹਦੇ ਮਾਪੇ ਨੂੰ ਪੁੱਛੋ।
ਅਸੀਂ ਅੱਜ ਗਰਾਊਂਡ ਤੇ ਗਏ, ਸਾਡਾ ਮਨ ਖੁਸ਼ ਹੋ ਗਿਆ।
ਤਿੰਨ ਤਿੰਨ ਮੁੰਡੇ ਚਿੱਟੇ ਨਾਲ ਮਰੇ ਤੇ ਉਹਨਾਂ ਦਾ ਜ਼ਿੰਮੇਵਾਰ ਹਾਲੇ ਤੱਕ ਦੱਸੋ ਕੌਣ ਬਣਾਇਆ? ਇਹ ਤੇ ਕੋਈ ਪਰਚਾ ਨਹੀਂ ਹੋਇਆ। ਭਰਾਵੋ, ਇਹ ਤੁਹਾਡੇ ਜਵਾਕਾਂ ਨੂੰ ਮਾਰਨ ਦੀ ਸਾਜ਼ਿਸ਼ਾਂ ਨੇ, ਪਰ ਜਿੰਨਾ ਚਿਰ ਜਾਨ ਚ ਜਾਨ ਆ, ਸਾਹ 'ਚ ਸਾਹ ਨੇ, ਇਹ ਲੜਾਈ ਲੜਦੀ ਰਹਾਂਗੇ।
ਇਹ ਬੰਦੇ ਸਾਡੇ ਤੇ ਅੱਜ ਟ੍ਰਿਪ ਲਵਾਉਂਦੇ ਸੀ ਆਰੇ ਕੋਲੇ।
ਹਾਂ ਹਾਂ
ਅਸੀਂ ਸਿਗਨੇਚਰ ਮੰਗਾਏ ਦੋ ਡੱਬੇ। ਪਹਿਲਾਂ ਕਹਿੰਦਾ ਮੈਂ ਸਤਾਰਾਂ ਸੌ ਨੂੰ ਦਊਂਗਾ, ਅਠਾਰਾਂ ਸੌ ਨੂੰ।
ਹਾਂ।
ਮੈਂ ਭਾਈ ਦੋ ਹਜ਼ਾਰ ਨੂੰ ਦੇ ਨੂੰ ਲੈ ਕੇ ਆ। ਉਹਨੂੰ ਸਾਡਾ ਮੂੰਹ ਦਿਖ ਗਿਆ ਸੀ ਰਾਤੇ ਮੈਂ ਇਕੱਠੇ ਬੈਠੇ ਸੀ ਗੱਡੀ 'ਚ। ਅਸੀਂ ਮੂੰਹ ਲੁਕਾਉਣ ਲੱਗੇ, ਉਹਨੂੰ ਪਤਾ ਲੱਗ ਗਿਆ, ਉਹਦੀ ਭਜਾ ਕੇ ਲੈ ਗਿਆ। ਇਹ ਬੰਦਾ ਬੋਲਦਾ, ਮੈਂ ਕਿੱਥੇ ਆ ਗਿਆ? ਕਹਿੰਦਾ ਬਈ ਮੈਂ ਬੱਸ ਸਮਾਨ ਜੋਖੀ ਜਾਨਾ। ਮੈਂ ਕਿਹਾ ਚੱਲ ਠੀਕ ਹੈ, ਲਿਆ ਛੇਤੀ। ਬੰਦਾ ਕਹਿੰਦਾ ਪੰਜ ਮਿੰਟ ਹੀ ਖੜ ਜਾ। ਮੈਂ ਠੀਕ ਹੈ। ਅਸੀਂ ਖੜੇ ਰਹੇ, ਖੜੇ ਰਹੇ। ਹੁਣ ਇਹ ਬੰਦੇ ਨੂੰ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ, ਸਾਡਾ ਆਹ ਕੰਮ ਵੀ ਕਰਤਾ ਤੇ ਇਹ ਬੰਦਾ ਨੂੰ ਐ ਪੁੱਛੋ ਤੁਹਾਡੇ ਘਰੇ ਕਿੰਨਾ ਸਮਾਨ ਪਿਆ, ਸਾਰਾ ਬਰਾਮਦ ਕੀਤਾ ਜਾਵੇ।
ਉਹ ਲਲੀ, ਡਰਾਮਾ ਬੰਦ ਕਰ ਲਾ ਓਏ।
ਸਾਡੀ ਆਹੀ ਅਪੀਲ ਹੈ ਕਿ ਬੰਦੇ ਤੋਂ ਸਮਾਨ ਆਏ ਪੁੱਛਿਆ ਜਾਵੇ ਇਹ ਲਿਆਉਂਦੇ ਕਿੱਥੋਂ ਨੇ, ਇਹਨਾਂ ਨੂੰ ਕੀ ਮਿਲਦਾ।
ਬਾਕੀ ਬਾਕੀ ਪ੍ਰਸ਼ਾਸਨ ਨੂੰ ਐ ਕਹਿੰਦੇ ਆ, ਬੰਦੇ ਤੁਹਾਨੂੰ ਲੱਭ ਕੇ ਅਸੀਂ ਦੇਵਾਂਗੇ।
ਇਹਨਾਂ ਨੂੰ ਐ ਪੁੱਛਣਾ ਕਿ ਆਪਣਾ ਇਹਨਾਂ ਤਨਖਾਹ।